ਓਏ ਚੱਲ ਓਏ ਜੱਸਿਆ, ਚੱਲੀਏ ਗੇੜਾ ਗੂੜਾ ਮਾਰਨ, ਦੇਖਦੇ ਆ ਰੰਗ ਢੰਗ ਪਿੰਡ ਦੇ। ਬਸ ਸੜੇ ਦੀ ਆਹੀ ਜ਼ਿੰਦਗੀ ਆ, ਮਾਲ ਮੂਲ ਖਾ ਲਈਦਾ ਬਸ, ਗੇੜੇ ਗੂੜੇ ਦੇ ਕੇ ਪਿੰਡ 'ਚ ਮੁੱਸਾਂ ਮਾਸਾਂ ਚੜਾਈ ਜਾਓ, ਇਹੀ ਕੰਮ ਨੇ ਸੜੇ ਨੂੰ, ਹੋਰ ਕਰਨਾ ਕੀ ਆ। ਨਜ਼ਾਰੇ ਨੇ ਜ਼ਿੰਦਗੀ 'ਚ, ਲਈ ਜਾਓ ਬਸ। ਪੱਗ ਲਾ ਦੇ ਬਸ, ਐਂ ਮੁੰਡਾ ਖੁੰਡਾ ਲੱਗਦਾ ਸੱਜਣਾ ਤੂੰ, ਜਮਾ ਸਿਰੇ ਵਾਲੀ ਗੱਲ ਆ। ਬਸ ਚੱਲਦੇ ਆਂ।
ਹੋਰ ਬਾਈ ਕਿਵੇਂ ਹਾਲ ਹੈ? ਹੋਰ ਬਾਈ ਸਹੀ ਕੀ ਮੈਂ ਠੀਕ ਹੈ?
ਠੀਕ ਆ ਬਾਈ, ਵਧੀਆ ਵਧੀਆ ਜਮਾ।
ਵਧੀਆ ਚਾਹੀਦਾ ਬਾਈ।
ਉਹ ਕਿਵੇਂ ਮਾਰ ਲਿਆ ਗੇੜਾ ਭਾਊ?
ਬਸ ਬਾਈ ਆ ਗਏ ਮਿਲਣ ਤੈਨੂੰ।
ਅੱਛਾ, ਮੈਂ ਵੀ ਇੱਧਰ ਹੀ ਚੱਲਿਆ ਸੀ ਯਾਰ, ਪਿੰਡ ਦੇ ਸੱਤ ਸੁੱਤ ਕਨੀ ਗੇੜਾ ਮਾਰਨ ਜਾਂਦੇ ਸੀ।
ਅੱਛਾ
ਮੈਂ ਕਿਹਾ ਦੇਖਦਾ ਦੁਨੀਆਦਾਰੀ, ਹੋਰ ਤੈਨੂੰ ਪਤਾ ਹੀ ਆ ਬਸ ਕਿਹੜੀ ਜ਼ਿੰਦਗੀ ਆ।
ਅੱਛਾ ਅੱਛਾ ਅੱਛਾ। ਵਧੀਆ ਵਧੀਆ।
ਹੋਰ ਕੁਛ ਖਾਣਾ ਪੀਣਾ? ਮਸਾਂ ਆਇਆ ਪਤੰਦਰਾ, ਲਿੱਸਾ ਹੋ ਗਿਆ।
ਹੋਰ ਖਵਾ ਪਿਆ ਕਿਸ ਹੈਗਾ ਜੀ?
ਬੋਲ ਕੀ ਖਾਣਾ ਪੀਣਾ, ਪੈਗ ਪੁੱਗ ਲਾਏਗਾ?
ਪੈਗ ਲਵਾ ਦੇ, ਕਿਹੜੀ ਹੈ?
ਬਸ ਉਹੀ ਆਪਣੇ ਦਾ ਤਾਂ ਰੂੜੀ ਮਾਰਕਾ।
ਅੱਛਾ, ਲਿਆ ਫਿਰ ਲਵਾ ਦੇ।
ਲੈ ਫਿਰ ਲਾ ਲਾ। ਸੜਾਂ ਦੀ ਜ਼ਿੰਦਗੀ ਦਾ ਹੀ ਆ ਬਸ, ਪੈਗ ਪੁੱਗ ਲਾ ਲਈਦਾ ਬਸ, ਹੋਰ ਕਰਨਾ ਕਰਾਉਣਾ ਕੀ ਹੈਗਾ। ਠੀਕ ਆ ਲੈ ਫਿਰ ਐਂ ਕਰ ਲੈ ਕੇ ਰੱਬ ਦਾ ਨਾਮ ਮਾਰ ਆ ਪਤਲਾ ਆ, ਫੇਰ ਹੀ ਸੁਣਾਉਣਾ ਤੈਨੂੰ ਗੱਲਾਂ ਬਾਤਾਂ। ਲੈ ਫਿਰ, ਲੈ ਫਿਰ ਬਾਬਾ।
ਬੜੀ ਤੇਜ਼ ਹੈ ਬਾਈ।
ਬਾਹਲੀ ਕੌੜੀ ਆ, ਪੁੱਛਣਾ।
ਕਿੱਥੋਂ ਲਿਆਂਦੇ ਬਾਈ? ਬੜੀ ਤੇਜ਼ ਹੈ ਇਹ।
ਬਸ ਇੱਥੇ ਹੀ ਮੰਗਾ ਲਈ, ਹਰਿਆਣੇ ਚੋਂ ਮੰਗਾਈ ਆ ਸਪੈਸ਼ਲ।
ਅੱਛਾ ਅੱਛਾ।
ਇਹਦੇ ਨਾਲ ਹੀ ਚੱਲਦਾ ਆਪਣਾ ਕੰਮ ਆ, ਹੋਰ ਕੌਣ ਜਾਣਦਾ, ਇਹਦੇ ਨਾਲ ਹੀ ਗੱਲਾਂ ਬਾਤਾਂ ਕਰਦਾ। ਸੜਿਆਂ ਦੀ ਕੀ ਜ਼ਿੰਦਗੀ ਹੈਗੀ। ਇਹਨੂੰ ਹੀ ਕਹੀ ਨਾ, ਤੂੰ ਹੀ ਆ ਸਾਡੀ ਗੋਗੋ ਰਾਣੀ, ਤੇਰੇ ਨਾਲ ਹੀ ਆ ਸਾਡੀ ਕਹਾਣੀ।
ਅੱਛਾ ਬਾਈ। ਅੱਛਾ ਅੱਛਾ ਬਾਈ।
ਹਾਂ ਹਾਂ, ਹੋਰ ਕੋਈ ਜ਼ਿੰਦਗੀ ਨਹੀਂ, ਬਸ ਨਜ਼ਾਰੇ ਨੇ।
ਚਲੋ ਨਜ਼ਾਰੇ ਚਾਹੀਦੇ ਨੇ।
ਲੈ ਫਿਰ ਇੱਕ ਕੰਮ ਕਰ, ਤੂੰ ਅੰਮ੍ਰਿਤਸਰ ਏਰੀਏ ਤੋਂ ਆਇਆ, ਇੱਕ ਕੰਮ ਕਰ ਦੇ, ਲੈ ਫਿਰ ਆਪਣਾ ਕੋਈ ਰਿਸ਼ਤਾ ਕਰਾ ਵੀਰ ਬਣੇ, ਕਿਧਰੋਂ ਮਰਜ਼ੀ ਕਰਾ।
ਹਾਂ ਹਾਂ ਬਾਈ।
ਸੜਿਆਂ ਦੀ ਬਸ ਦਾ ਜਦੋਂ ਬਿਮਾਰ ਬਮੂਰ ਜੇ ਹੋ ਜਾਂਦੇ ਆ ਯਾਰ, ਰੋਟੀ ਰੂਟੀ ਕਨੀ ਔਖਾ ਹੁੰਦਾ, ਕੋਈ ਪਾਣੀ ਫੜਾਉਣ ਵਾਲਾ ਵੀ ਨਹੀਂ ਹੁੰਦਾ।
ਹਾਂ
ਊਂ ਤਾਂ ਨਜ਼ਾਰੇ ਨੇ ਸੜਿਆਂ ਦੀ ਜ਼ਿੰਦਗੀ 'ਚ। ਜੇ ਕਹਿੰਦਾ ਨਹੀਂ ਹੁੰਦਾ, ਸੜਿਆਂ ਵਰਗੀ ਜ਼ਿੰਦਗੀ ਨਹੀਂ ਜੇ ਸੜਾ ਬਿਮਾਰ ਨਾ ਹੋਵੇ।
ਹਾਂ ਬਾਈ।
ਜਦੋਂ ਬਿਮਾਰ ਹੀ ਹੋ ਗਏ ਬਸ ਫੇਰ ਚਿੱਤ ਯਾਰ ਡਾਵਾਂ ਡੋਲ ਜਿਹਾ ਹੋ ਜਾਂਦਾ, ਐਂ ਜੇ ਜੀ ਕਰਦਾ ਵੀ ਆਪਣੇ ਵੀ ਇੱਕ ਦੋ ਨਿਆਣੇ ਜੇ ਹੋਣ ਯਾਰ, ਕਹਿ ਦਈਏ ਫਲਾਨਿਆ ਪਾਣੀ ਫੜਾ, ਓਏ ਆ ਜਾ ਓਏ ਆਮਣਿਆ ਪਾਣੀ ਦੇ ਦੇ, ਆ ਜਾ ਓਏ ਟਿਮਕਿਆ ਪਾਣੀ ਲਿਆ।
ਹਾਂ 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 ਬਾਈ। ਹਾਂ ਹਾਂ। ਹਾਂ ਹਾਂ ਬਾਈ।
ਬਸ ਫੇਰ ਮੰਜੇ ਤੇ ਯਾਰ ਚਿੱਤ ਡਾਵਾਂ ਡੋਲ ਜਿਹਾ ਹੋ ਜਾਂਦਾ ਚੰਦਰਿਆ। ਐਂ ਕਹਿਣਾ ਤੈਨੂੰ ਮੈਂ ਵੀ ਕੋਈ ਕਰਾ ਖੱਬਾ ਸੱਜਾ ਕਰਕੇ ਸਾਈ ਫੜਨੀ ਹੈ ਨਾ, ਮੈਂ ਤੋਂ ਅੱਜ ਹੀ ਲੈ ਜਾ ਪੰਜ ਸੌ ਰੁਪਈਆ, ਉਹ ਤੂੰ ਮੰਨ ਜਾ।
ਹਾਂ ਹਾਂ। ਨਾ ਨਾ ਬਾਈ, ਸਾਈ ਨੂੰ ਕੀ, ਸਾਈ ਨੂੰ ਕੀ। ਉਹ ਲਿਆ ਬੜਾ।
ਲੈ ਫਿਰ ਠੀਕ ਆ, ਪੱਕਾ ਚੱਲ ਫਿਰ।
ਪੱਕਾ ਬਾਈ, ਪੱਕਾ।
ਬਸ ਯਾਰ ਜਦੋਂ ਮੈਨੂੰ ਨਾ, ਮੈਂ ਤਾਂ ਸਹੁੰ ਰੱਬ ਦੀ, ਜਦੋਂ ਸੌਂ ਆ ਨਾ ਕਦੇ ਕਦੇ ਸੁਪਨੇ 'ਚ ਵੀ ਹੁੰਦਾ ਤੇਰੀ ਭਰਜਾਈ ਮੇਰੇ ਤਾਂ ਡਾਂਗਾ ਮਾਰ ਮਾਰ ਉਠਾਉਂਦੀ ਹੈਗੀ।
ਅੱਛਾ ਬਾਈ।
ਹੋਰ ਜਦੋਂ ਬਸ ਜੀ ਇੱਕ ਦਿਨ ਤਾਂ ਨਾ ਕੀ ਹੋਇਆ, ਸੁਪਨਾ ਵੀ ਇਹੋ ਜਿਹਾ ਆਇਆ, ਜਿਵੇਂ ਮੈਂ ਸੁੱਤਾ ਪਿਆ ਬਸ, ਵੀ ਭਰਜਾਈ ਨੇ ਬਸ ਕੀ ਕਰਨਾ, ਮੈਨੂੰ ਕਹੀ ਉੱਠ ਜਿਓ ਜੀ, ਉੱਠ ਜਿਓ ਜੀ।
ਹੂੰ।
ਮੈਂ ਤਾਂ ਬਸ ਉੱਠਣਾ ਕੀਤੀ, ਚੰਦਰੀ ਨੇ ਤੂੜੀ ਦਾ ਭਰਾ ਟੋਕਰੇ ਉੱਤੇ ਮਾਰਿਆ।
ਅੱਛਾ ਅੱਛਾ ਬਾਈ।
ਬੋਲੇ ਚੁੰਡੀ ਲਵਾ ਦੇ ਆਪ ਤਾਂ ਤੂੰ ਜਗਰ ਜਗਰ ਖਾਈਏ ਨਾ ਓਏ।
ਓ ਯਾਰ, ਤੂੰ ਤਾਂ ਰੋਜ਼ ਹੀ ਮੰਗ ਕੇ ਖੜ ਜਾਂਦਾ।
ਉਹ ਮੇਰੇ ਖਰਕਰੀ ਹੋਈ ਜਾਂਦੀ ਆ।
ਆ ਤੂੰ ਚੁੰਡੀ ਲਾ ਕੇ ਨਾ ਤਕੜਾ ਹੋ।
ਲਵਾ ਫਿਰ।
ਮੋਥ ਤੂੰ ਰੋਜ਼ ਹੀ ਲਾ ਲੈਣਾ।
ਹੁਣ ਤਾਂ ਕਹਿ ਕੇ ਹਟੇਗਾ ਮੈਥੋਂ ਲਾ, ਹੁਣ ਲਵਾ ਵੀ।
ਚੱਲ ਫਿਰ ਅੱਜ ਫਿਰ ਆਪਣੀ ਯਾਰੀ ਦਿਖਾਈ ਦਈਏ ਤੈਨੂੰ। ਉਹ ਲੋਕੇ ਜੇ ਜਾ ਜਾ ਲੋਕ ਨਾ ਦੇਖ ਲੈਣਾ ਚੁੰਡੀ ਆਪਣੀ ਫਿਰ।
ਕਰੀ ਹੋਈ ਜਾਂਦੀ ਆ।
ਲੈ ਫਿਰ ਲਾ ਕੇ ਚੁੰਡੀ ਹੋ ਜਾ ਤਕੜਾ। ਖੁਰਕ ਖੁਰਕ ਜਿਹਦਾ ਗਏ ਵੀ ਕਰ ਦੂ ਚੁੰਡੀ। ਇਹ ਮੇਰੇ ਵਾਲੀ ਐ, ਰਾਮਗੜੀਆਂ ਤੋਂ ਲਿਆਂਦੀ ਐ।
ਕਾਹਨੂੰ ਪੁੱਛਦਾ ਹੈ?
ਮੈਂ ਪੂਰੀ ਤਕੜੀ ਐ, ਮੇਰੀ ਤਾਂ ਲੱਗੀ ਹੋਈ ਐ। ਹੂੰ।
ਓਏ ਤੇਰਾ ਜਰਦਾ ਕਿਹ ਜਾ ਓਏ।
ਓਏ ਆਹਾ, ਓਏ ਜੱਸਾ ਆਉਂਦਾ, ਜੱਸਾ ਜਾਗਰਾ ਜੱਸਾ ਆ ਗਿਆ।
ਜੱਸਾ ਆਉਂਦਾ ਹੈ। ਕਿਵੇਂ
ਓਏ ਕਿਵੇਂ ਹੋ?
ਆ ਕਿਵੇਂ ਆ ਮੇਰੇ
ਜੱਸੇ ਆਉਣੀ?
ਓ ਠੀਕ ਆ, ਠੀਕ ਆ, ਠੀਕ ਆ।
ਲਿਆਜੀਆ?
ਸੜਿਆਂ ਦੀ ਪਾਰਟੀ 'ਚ
ਓ ਕਿਵੇਂ ਆ?
ਹੋਰ
ਨਜ਼ਾਰੀ ਵਾਲੇ ਨੇ। ਹੋਰ ਸੜਿਓ?
ਵਧੀਆ, ਤੂੰ ਦੱਸ ਕੀ ਬਣਦਾ ਹੈ?
ਹੋਰ ਵਧੀਆ ਸੜਿਓ।
ਓਏ ਮੇਰੀ ਗੱਲ ਤਾਂ ਸੁਣ ਲੋ, ਮੈਂ
ਹੂੰ।
ਸੁਣਦੇ।
ਵੀ ਸਿਰੇ ਦਾ ਕਮਲਾ। ਦੱਸਾਂ ਕਿਵੇਂ? ਮੈਂ ਸੋਨੂੰ ਸੜੇ ਕਹੀ ਨਾ, ਮੈਂ ਤਾਂ ਆਪ ਵੱਡਾ ਸੜਾ ਸੁੱਥੋਂ।
ਹਾਂਜੀ ਬਾਈ ਜੀ।
ਓਏ ਕੋਈ
ਆ
ਹੋਰ ਕੋਈ ਲਿਆਜੀਆਂ
ਗੱਲ ਨਹੀਂ ਆਪਣੀ ਤਾਂ ਯਾਰ।
ਆ
ਪਾਦਾ।
ਮੇਰੀ ਗੱਲ ਸੁਣ ਜਾਗਰਾ ਇੱਕ, ਯਾਰ ਮੇਰਾ ਰਿਸ਼ਤਾ ਹੋ ਜਾਊਗਾ ਓਏ ਵਿਆਹ?
ਹਾਂ, ਪਹਿਲਾਂ ਮੇਰਾ ਤਾਂ ਕਰਾ ਦੇ।
ਉਹ ਜਦੋਂ ਮੇਰਾ ਹੋ ਗਿਆ ਤੇਰਾ ਵੀ ਕਰਾ ਦੂੰ।
ਮੇਰੀ ਤਾਂ ਪਿੰਡੇ ਚ ਖੁਰਕ ਹੋਈ ਜਾਂਦੀ ਆ।
ਉਹ ਤੇਰਾ ਕਿੱਥੇ ਹੋ ਜੂ ਜੋ ਰਿਸ਼ਤਾ?
ਮੇਰੇ ਭੌਂ ਪਈ ਆ ਰਿਸ਼ਤੇ ਨੂੰ।
ਆ ਜਿਹੜੇ ਤੈਨੂੰ ਪਹਿਲਾਂ ਰਿਸ਼ਤਾ ਆਇਆ ਸੀ, ਉਹ ਤਾਂ ਜਵਾਕ ਵੀ ਵਿਆਹੁਣ ਵਾਲੇ ਹੋ ਗਏ, ਤੇਰਾ ਨਹੀਂ ਹੁੰਦਾ। ਇਹ ਤਾਂ ਸਾਡੇ ਵਰਗਿਆਂ ਦੀ ਹੋਊ ਹੁਣ
ਓਏ
ਤੇਰਾ ਨਹੀਂ ਹੁੰਦਾ।
ਤਾਂ।
ਓਏ ਸੋਡੀ ਹਿੱਕ ਤੇ ਦੀਵਾ ਬਾਲ ਦਿੰਦਾ ਮੈਂ। ਉਹ ਤਾਂ ਉਹਨਾਂ ਦਾ ਪੱਠਾ ਪੈ ਗਿਆ ਬਾਜਵਿਆਂ ਦਾ, ਉਹ ਰਿਸ਼ਤਾ ਮਕਰਾਤਾ।
ਆ ਕੀ ਕਹੀ ਜਾਂਦਾ ਹੈ?
ਹੋਰ
ਉਹ ਮੇਰਾ ਰਿਸ਼ਤਾ ਮਕਰਾਤਾ ਉਹਨਾਂ ਨੇ, ਸੜਾ ਰੱਖਤਾ ਪੂਰਾ ਗੱਭਰੂ ਜਵਾਨ।
ਜਰਦਾ ਹੋਰ ਹੈ ਨੀ ਤੇਰੇ ਲਵੇ?
ਨਾ ਹੈਗਾ ਹੈਗਾ।
ਹੈ ਨੀ, ਹੈ ਨੀ, ਲਾਵਾ ਫਿਰ।
ਲਾ ਚੱਕ ਚੁੰਡੀ, ਇਹਨੂੰ ਨਾ ਦੱਸ ਦੀ ਮੇਰਾ।
ਨਾ ਬੋਲਿਆ ਕਰੋ ਜਦੋਂ ਨਾ ਤੁਸੀਂ ਕਹਿੰਦੇ ਤੇਰਾ ਵਿਆਹ ਨਹੀਂ ਹੁੰਦਾ। ਇੱਥੇ ਇੱਥੇ ਓਏ ਚੀਸ ਪੈਂਦੀ ਆ ਓਏ।
ਇੱਥੇ ਓਏ ਓ ਚੱਲ।
ਚੱਲ ਯਾਰ, ਤੂੰ ਸਾਨੂੰ ਨਾ ਕਹੀਂ, ਅਸੀਂ ਤੈਨੂੰ ਨਹੀਂ ਕਹਿੰਦੇ ਬਸ।
ਓਏ ਆਪਣੀ ਉਹੀ ਤਾਂ ਗੱਲ ਆ,
ਓਏ ਆਪਾਂ ਦੀ ਛੜਿਆਂ ਦੀ ਬਾਲਟੀ ਚੱਲਦੀ
ਹਾਂ,
ਆਪਣੀ ਸੜਿਆਂ ਦੀ ਪਾਰਟੀ ਬਸ।
ਰਹੇ।
ਅਸੀਂ ਤੈਨੂੰ ਨਹੀਂ ਕਹਿੰਦੇ ਯਾਰ।
ਬਸ ਤੁਹਾਨੂੰ ਮਾਲ ਖਵਾਊਂ ਮੈਂ ਲਿਆ ਕੇ ਪੂਰਾ ਪਹਿਲੇ ਤੋੜਦਾ, ਠੀਕ ਹੈ?
ਏਕ ਤਾਂ ਹੀ ਹੈ। ਠੀਕ
ਬਸ ਮੈਨੂੰ ਸੜਾ ਨਾ ਕਿਹਾ ਕਰੋ, ਬਸ ਮੈਨੂੰ ਤਾਂ ਜੱਸਾ ਹੀ ਕਹਿ ਦਿਆ ਕਰੋ, ਠੀਕ ਹੈ?
ਜੱਸਾ ਅਮਲੀ, ਜੱਸਾ ਅਮਲੀ।
ਠੀਕ। ਜਸਾਮਲੀ, ਤੂੰ ਤਾਂ ਜਸਾਮਲੀ
ਓਏ ਆਮਲੀ, ਓਏ ਸਾਲੋ, ਸੜੇ ਤੋਂ ਤਾਂ ਆਮਲੀ ਵੱਧ ਬਦਨਾਮ ਹੁੰਦੇ ਨੇ। ਮੈਨੂੰ ਹੁਣ ਜਮੀ ਰਿਸ਼ਤਾ ਨਹੀਂ ਹੋਣਾ ਯਾਰ।
ਹੈਂ। ਨਾ ਫਿਰ ਚੰਗਾ ਭਾਈ ਯਾਰ, ਤੂੰ ਘਰਾਂ ਨੂੰ ਮਾਰ ਇੱਕੋ
ਚਲੋ
ਗੱਲ ਪੱਕੀ ਆ ਤੇਰੀ। ਇੰਨੀ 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 ਕੁ ਖਵਾ ਦੂੰ ਤੈਨੂੰ ਦੋ ਕੁ ਦਿਨਾਂ ਨੂੰ ਬਸ।
ਓਨੀ ਕੋ ਇਹ ਤਾਂ ਇੱਕ ਦਿਨ ਹੀ ਚੱਲੂ।
ਉਹ ਤੂੰ ਕੋ ਖਾ ਕੇ ਤਾਂ ਦੇਖੀ, ਤੈਨੂੰ ਪੰਜ ਦਿਨ ਲੋੜ ਨਹੀਂ ਪੈਣੀ ਖਾਣ ਦੀ। ਔਰ ਦੇਖੀ ਐਂ ਐਂ ਰਹਿੰਦੀ ਆ
ਆਪਾਂ ਤਾਂ ਖਾਈ ਨਾ ਲਈਏ ਪਹਿਲਾਂ।
ਪਹਿਲਾਂ ਪਹਿਲਾਂ ਵੀ ਖਵਾ ਸਾਨੂੰ, ਕੀ ਪਤਾ ਕਿਵੇਂ
ਮੁੱਛ ਨਾ ਮੇਰੇ ਲਵੇ ਨਹੀਂ ਹੈਗੀ,
ਪਹਿਲਾਂ
ਹੋ ਜੇ।
ਬਸ ਹੈ ਨਹੀਂ ਮੇਰੇ ਲਵੇ।
ਖਵਾ ਬਈ।
ਬਸ ਤੁਸੀਂ ਬਸ ਤੁਸੀਂ ਸਿਰੇ ਦੇ ਊਂ ਤਾਂ ਬੰਦੇ ਫੁੱਦੂ ਹੀ ਹੋ। ਤੁਹਾਨੂੰ ਹਫ਼ਤੇ ਕੁ ਨੂੰ ਨਾ ਮੈਂ ਪੱਕਾ ਖਵਾ ਦੂੰ, ਬਸ ਯਕੀਨ ਰੱਖਿਓ। ਯਕੀਨ ਦੀ ਗੱਲ ਆ ਨਾ?
ਹਾਂ ਹਾਂ ਹਾਂ, ਕੋਈ ਨਾ, ਵਿਆਹ ਹੋਊ ਆਪਣਾ।
ਬਸ ਠੀਕ ਆ, ਯਕੀਨ ਰੱਖਿਓ। ਚੱਲ ਠੀਕ ਆ, ਵਿਆਹ ਹੋਊ।
ਜੱਸਿਆ ਜੱਸਿਆ ਕਿਵੇਂ ਮਰਜੀ
ਹਾਂ ਹਾਂ,
ਹੋਊ
ਕਹੇ, ਵਿਆਹ ਤਾਂ
ਐਂ ਤਾਂ ਦੱਸ ਦੇ ਤੇਰੇ ਵਾਲੀ
ਹੋਊ।
ਹੁਣ ਨਿਆਣੇ ਆਉਣਗੇ।
ਕਹੀ ਜੀ ਹੋਊ ਓਏ।
ਮੇਰੇ ਵਾਲੀ ਤਾਂ, ਮੇਰੇ ਵਾਲੀ ਤਾਂ ਮੈਂ ਤੈਨੂੰ ਦੱਸਾਂ, ਤੁਰਿਆ ਪਤਾ ਕਿਵੇਂ ਗੁਰੂ?
ਹਾਂ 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 ਹਾਂ।
ਆਏ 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 ਤੇਰਾ ਗੁਰੂ
ਉਹ ਅੱਛਾ,
ਓਏ ਗੱਲ
ਹੈ
ਬਸ
ਸੁਣੋ ਮੇਰੀ, ਉਹ ਗੱਲ ਸੁਣੋ ਮੇਰੀ। ਉਹ
ਤੇਰੇ ਲਈ ਤੇਰੇ ਤੇਰੇ ਲਈ ਪਤਾ ਕਿਵੇਂ ਤੇਰਾ
ਉਹ ਬੈਠ ਜਾਂਦੇ ਆ।
ਹਾਂ,
ਗੁਰੂ ਤੇਰੇ ਲਈ ਆਏ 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 ਤੇਰਾ ਗੁਰੂ ਤੇਰੇ ਲਈ ਤਾਂ ਲਾਂਗੜੀ ਜਾਊ, ਲਾਂਗੜੀ ਜਾਊ ਤੇਰੀ ਲਾਂਗੜੀ।
ਤੁਸੀਂ ਤਾਂ ਯਾਰ ਫੁੱਦੂ ਬੰਦੇ ਹੋ ਯਾਰ, ਮੈਨੂੰ ਫੇਰ ਮਜ਼ਾਕ ਕਰਦੇ ਯਾਰ। ਮੈਂ ਲਾਂਗੜੀ ਵਾਲਾ ਯਾਰ ਬੰਦਾ ਭੋਲੇ
ਨਾ ਯਾਰ, ਇਹ ਤਾਂ ਕਿੰਨਾ ਵਧੀਆ ਬੰਦਾ, ਤੂੰ ਹੀ ਬੇਇੱਜ਼ਤੀ ਕਰੀ।
ਜਾਗਰ ਯਾਰ, ਸਿਰੇ ਦਾ ਫੁੱਦੂ ਬੰਦਾ ਯਾਰ।
ਜਰਦਾ ਨਹੀਂ ਲਵਾਉਂਦਾ ਜਰਾ।
ਹਾਂ ਜਾ,
ਜਰਦਾ ਮੈਂ ਖਾਂਦਾ ਨਹੀਂ ਯਾਰ, ਤੁਹਾਨੂੰ ਦੱਸਿਆ ਪਹਿਲੇ ਤੋੜ ਦੀ ਨਾਗਣੀ ਖਾਨਾ।
ਉਹ ਤੇਰਾ ਪਹਿਲਾਂ ਨਾਕ ਨਿਸ਼ਾਨੀ ਲਿਆ ਦੀ ਮੈਂ ਕਿਹਾ।
ਹਾਂ ਸੋਨੂੰ ਲਿਆ ਦੂੰ, ਬਸ ਇਹਨੂੰ ਕਹਿ ਮੈਨੂੰ ਮਜ਼ਾਕ ਨਾ, ਮੈਨੂੰ ਮਜ਼ਾਕ ਪਸੰਦ ਨਹੀਂ ਬਸ।
ਕੱਲ ਨੂੰ ਪੱਕਾ ਲੈ ਦੀ, ਫਿਰ ਨਹੀਂ ਕਹਿੰਦਾ ਮੈਂ।
ਬਾਈ ਬਾਈ, ਇੱਕ ਗੱਲ ਲਿਆ ਦੇ।
ਬਸ ਇਹਨੂੰ ਕਹਿ ਦੇ ਮੈਨੂੰ ਮਜ਼ਾਕ ਨਾ ਕਰਿਆ ਕਰ
ਉਹ ਤੇਰਾ ਇੱਕ ਗੱਲ ਖਾ ਲਈਏ, ਦੂਜੀ ਗੱਲ ਤਾਂ ਆਪੇ ਲਾਈ ਜਾਵਾਂਗੇ।
ਕੋਈ ਨਾ, ਚਲੋ ਠੀਕ ਆ,
ਇਹਨੂੰ ਮੁੜ ਕੇ ਹੁਣ ਅੱਜ ਅੱਜ ਦਾ ਦਿਨ ਨਾ ਕਹੀ ਚੰਗਾ, ਆਪਾਂ ਬਾਅਦ ਚ ਤੈਨੂੰ ਛੜੇ ਹੀ ਕਹਿਣਾ।
ਬਸ, ਮੈਨੂੰ ਨਾ ਮਜ਼ਾਕ ਨਾ ਕਰਿਆ ਕਰੋ।
ਠੀਕ ਆ, ਠੀਕ। ਮੇਰੀ ਗੱਲ ਸੁਣ ਭੋਲੇ,
ਹੂੰ, ਸੁਣਾ ਬਾਈ ਜਾਗਰਾ।
ਲਵੇ ਆ ਜੀ ਫਿਰ ਮਾੜਾ ਜਿਹਾ।
ਹੁਣ ਆਪਣੀ ਬੱਕਰੀ ਖੜ ਜਾ, ਖੜ ਜਾ, ਪਹਿਲਾਂ ਮੈਨੂੰ ਪੱਗ ਬੰਨਣ ਦੇ।
ਉਹ ਪੱਗ ਨੂੰ ਕੀ ਆ ਯਾਰ ਜਾਗਰਾ, ਤੂੰ ਬੈਠ ਕੇ ਦੱਸ ਦੇ ਦੇਣੇ ਕੰਮ, ਅਸੀਂ ਜਾਣਾ ਮੈਨੇ ਯਾਰ ਫਿਰ।
ਹੋਰ ਬਾਈ ਜਾ ਯਾਰ ਜਾਗਰਾ,
ਓਏ ਖੜ ਜਾ, ਮੈਂ ਠੰਡੇ ਮਤੇ ਨਾਲ ਦੱਸੂ।
ਸੁਣਾ ਫਿਰ ਗੱਲ,
ਲੈ ਬਈ ਗੱਲ ਮੇਰੀ ਸੁਣੋ ਹੁਣ। ਭੋਲਿਆ, ਆਪਣੀ ਬੱਕਰੀ ਤਾਂ ਦੇਖ ਗਈ ਵਿਕ।
ਸੁਣਾ ਫਿਰ ਜਾਗਰਾ। ਬੱਕਰੀ ਵਿਕ ਗਈ ਤੇਰੇ ਵਾਲੀ?
ਹੋਰ ਉਹ ਵਿਕਦੀ ਇੱਕ ਘੱਟ ਸੱਤ ਹਜ਼ਾਰ ਦੀ।
ਕਿੰਨੇ ਕੁ ਰੇਟ ਦੀ ਵਿਕ ਗਈ ਓਏ? ਇੱਕ ਘੱਟ ਸੱਤ ਹਜ਼ਾਰ ਦੀ, ਫਿਰ ਤਾਂ ਛੇ ਹਜ਼ਾਰ ਦੀ ਹੋਈ।
ਹਾਂ ਵੇ ਤੇ ਹੁਣ ਆਪਾਂ ਨੇ ਲਿਆਉਣਾ ਮੋਟਰਸਾਈਕਲ ਬੰਬੂ ਕਾਟ।
ਬੰਬੂ ਘਾਟ। ਕੱਲ ਮੇਰੀ ਵੀ ਸਲਾਹ ਤਾਂ ਯਾਰ ਉਸੇ ਦੀ ਬਣ ਰਹੀ ਤੀ, ਬੰਬੂ ਘਾਟ ਮੇਰੀ ਵੀ ਸਲਾਹ ਬਣ ਰਹੀ ਤੀ
ਉਹ ਮੈਂ ਤੇਰਾ ਝੋਟਾ ਜਿਹਾ ਰੂੜੀ ਤੇ ਕਿਤੇ ਫਿਰਦੇ ਨਹੀਂ ਦੇਖਿਆ।
ਬਾਈ, ਉਹ ਤਾਂ ਚੱਲ ਗਿਆ, ਉਹ ਤਾਂ ਵੇਚਤਾ ਬਈ।
ਓਏ ਉਹ ਬਾਈ ਉਹ ਵੀ ਵੇਚਦਾ ਤੂੰ?
ਮ- ਉਹ ਮਰਨ ਉਹਦਾ
ਤੂੰ ਫਿਰ ਤੂੰ ਯਾਰ ਮੇਰੀ ਗੱਲ ਸੁਣ, ਤੂੰ ਮੈਨੂੰ ਉਹ ਚੋਂ ਅੱਧੇ ਪੈਸੇ ਦੇਂਗਾ? ਨਹੀਂ ਆਪਾਂ ਸਾਂਝਾ ਲਿਆਉਣੇ ਆ।
ਆ ਸਾਂਝਾ ਲਿਆਉਣੇ ਆ, ਨਾਲੇ ਮੈਨੂੰ ਚੀਜ਼ ਬਣ ਜੂ ਨਾਲੇ ਤੇ ਹੋਰ।
ਓਏ ਓਏ ਹਾਂ ਮੇਰੀ ਗੱਲ ਸੁਣੋ, ਮੇਰਾ ਮੋਬਾਈਲ ਨਹੀਂ ਬੈਠਾ
ਸੁਣਾ ਫਿਰ। ਹਾਂ, ਮੋਬਾਈਲ ਜਲੀ ਬੈਠਾ ਹੈ ਜੱਸਾ।
ਇਹਨੂੰ ਜਸਾ ਜਸਾਮਲੀ ਆਮਲੀ
ਉਹ ਆਮਲੀ ਨਾ ਕਹੇ, ਨੇ ਮਾਲ ਨਹੀਂ ਹਾਲ ਤੱਕ ਲਿਆ ਕੇ ਦਿੱਤਾ ਆਪਾਂ ਨੂੰ।
ਅੱਜ ਨਾ ਕਹੀ ਫਿਰ।
ਅੱਜ ਨਾ ਕਹੇ ਆਮਲੀ, ਅੱਜ ਤਾਂ ਜੱਸਾ ਵੀਰ ਕਹਿ, ਅੱਜ ਦਾ ਕੰਮ ਲੈਣਾ ਹੈ।
ਹਾਂ ਮੇਰੀ ਮੇਰੀ ਗੱਲ ਸੁਣ, ਇਹਨੂੰ ਦੁਨੀਆਦਾਰੀ ਬਾਰੇ ਬਾਹਲੀ ਨੌਲੇਜ ਹੈ।
ਸੁਣਾ ਫਿਰ। ਹਾਂ, ਨੌਲੇਜ ਤਾਂ ਹੈਗੀ ਆ ਖੈਰ ਇਹਨੂੰ।
ਹਾਂ ਤੇ ਇਹਨੂੰ ਆਪਾਂ ਪੁੱਛਦੇ ਹਾਂ ਵੀ ਮੋਟਰਸਾਈਕਲ ਬੁਲਟ ਲਿਆਈਏ ਕਾ ਬੰਬੂ ਕੱਟ ਲਈਏ ਕਾ ਸਕੂਟਰ ਲਈਏ?
ਹੂੰ, ਬੰਬੂ ਕੱਟ, ਬੰਬੂ ਕੱਟ, ਬੰਬੂ ਘਾਟ ਵਧੀਆ ਰੂ ਮੈਂ ਕਹਿਣਾ। ਬੰਬੂ ਘਾਟ ਪੁੱਛ ਇਹਦੇ ਕੋਲੇ ਬੰਬੂ ਘਾਟ ਇਹਦੇ।
ਮੈਨੂੰ ਮੈਨੂੰ ਸਕੂਟਰ ਵਧੀਆ ਲੱਗਦਾ ਤੇ ਮੂਹਰੇ ਸਮਾਨ ਟਿਕ ਜਾਂਦਾ।
ਜਾਗਰਾ ਮੇਰੀ ਗੱਲ ਸੁਣ, ਤੁਸੀਂ ਬੰਬੂ
ਹਾਂ ਭਾਈ,
ਸੁਣਾ ਜੱਸਿਆ।
ਕਾਟ ਲਿਆਉਣਾ, ਬੰਬੂ ਕਾਟ ਆ ਬਾਲਾ।
ਉਹ ਤੈਨੂੰ ਕਿਵੇਂ ਪਤਾ ਲੱਗਿਆ ਬੰਬੂ ਕੱਟ ਲਿਆਉਣਾ?
ਉਹ ਮੈਨੂੰ ਤੁਸੀਂ ਗੱਲਾਂ ਹੀ ਕਰਦੇ ਪਤਾ ਲੱਗ ਗਿਆ ਵੀ ਤੇਰੀ ਬੱਕਰੀ ਵੇਚ ਵੇਚ ਗਈ, ਇਹਦਾ ਝੋਟਾ ਵੇਚਤਾ ਇਹਨੇ, ਠੀਕ ਆ। ਤੁਹਾਡੇ ਲਈ ਦਸ ਰੁਪਈਏ ਹੈਗੇ ਨੇ, ਖਰਾਬ ਨਾ ਕਰ ਦਿਓ ਤੁਸੀਂ ਨਾ।
ਆ ਜਾ ਆ ਜਾ ਭੋਲੇ ਲਵੇ ਲੱਗ।
ਅੱਜ ਦੇ ਟਾਈਮ ਦੱਸਾਂ ਕਿਹੜਾ ਮੋਟਰਸਾਈਕਲ ਸਭ ਤੋਂ ਵੱਧ ਚੱਲਦਾ? ਲਾਲ ਜਿਹੇ ਰੰਗ ਵਾਲਾ ਨਹੀਂ ਹੁੰਦਾ, ਡੀਲੈਕਸ ਡੀਲੈਕਸ ਜਾਂ ਕਹਿੰਦੇ ਨੇ ਜਿਹਨੂੰ, ਤੁਸੀਂ ਵੀ ਕਹਿੰਦੇ ਹੋ ਨਾ ਉਹ ਲੰਘ ਗਿਆ ਉਹ ਬਾਹਲਾ ਉਹ।
ਬੰਬੂ ਘਾਟ। ਹਾਂ ਓਏ, ਉਹ ਜਿਹੜਾ ਫਿਲਮਾਂ ਚ ਆਉਂਦਾ ਹੈ, ਫਿਲਮਾਂ 'ਚ।
ਓਏ ਸਾਡੇ ਪਿੰਡ ਦੀ ਦੂਜੀ ਲਵੀ ਉਹੀ ਐ।
ਹਾਂ ਹਾਂ, ਬਸ ਉਹ ਹੈ ਜਿਹਾ ਦਬਾ ਕੇ ਲਿਆਉਂ ਤੁਹਾਨੂੰ ਮੈਂ।
ਓਏ ਹਾਂ ਓਏ,
ਫਿਰ ਚੱਲੀ ਅੱਜ?
ਦਬਾ ਲਿਆ ਯਾਰ ਸਾਨੂੰ ਤਾਂ, ਪਰ ਯਾਰ ਉਹ ਮਹਿੰਗਾ ਤਾਂ ਨਹੀਂ ਬਾਲਾ ਹੋਊਗਾ?
ਅੱਛਾ
ਉਹ ਥੋੜਾ ਘੱਟ ਵੱਧ ਕਰਾ ਕੇ ਮੈਂ ਆਪੀ ਕਿਸ਼ਤਾਂ ਕੁਸ਼ਤਾਂ ਕਰਾ ਕੇ ਤੁਹਾਨੂੰ ਦਬਾ ਲਿਆਉਂ ਅੱਜ, ਬਸ ਤੁਸੀਂ ਲੈਣ ਵਾਲੇ ਬਣੋ।
ਸਾਡੇ ਕੋਲ ਤਾਂ ਰੁਪਈਆ ਘੱਟ ਹੀ ਨੇ ਯਾਰ।
ਚੱਲ ਯਾਰ,
ਉਹ ਜਿੰਨੇ ਕਹੇਗੇ ਨੇ ਤੁਸੀਂ ਕਰੋ ਹੀਲਾ, ਬਸ ਤੁਹਾਨੂੰ ਦਬਾ ਕੇ ਲਿਆਉਣਾ। ਆਓ ਚੱਲੀ।
ਚੱਲੀਏ?
ਹਾਂ ਚਲੋ,
ਚੱਲ ਓਏ, ਬੰਬੂ ਕਾਟੀ ਆਊ ਅੱਜ ਤਾਂ।
ਪੈਸੇ ਲੱਗਣਗੇ ਬੰਬੂ ਕਾਟ ਆਊ।
ਅੱਜ ਦਾ ਝੋਟਾ ਵੇਚਿਆ ਹੋਇਆ ਯਾਰ ਨੇ, ਪੈਸਾ ਵਾਧੂ।
ਚੱਲ ਜੋੜੇ। ਓਏ ਜੱਸੇ ਭਾਈ, ਆ ਕਿਵੇਂ ਆ ਓਏ?
ਇਹ ਵੀ ਵਧੀਆ ਹੀ ਆ।
ਓਏ ਆ, ਓਏ ਤਾਂ ਪੂਰਾ ਸੋਹਣਾ ਹੈ।
ਓਏ ਮੇਰੀ ਗੱਲ ਸੁਣੋ, ਇਹੀ ਨਾ ਦਵਾ ਦਾਂ ਤੁਹਾਨੂੰ?
ਓਏ ਤਾਂ ਮੈਂ ਸਾਨੂੰ ਪੂਰਾ ਪਸੰਦ ਹੈ।
ਤੁਹਾਨੂੰ ਚਲਾਉਣਾ ਆਉਂਦਾ ਕਿ ਨਾ? ਮੈਨੂੰ ਤਾਂ ਤੁਹਾਨੂੰ ਆਉਂਦਾ ਨਹੀਂ। ਓਏ
ਓਏ
ਓਏ ਉਹ ਤਾਂ ਅਸੀਂ,
ਉਹ ਲਿਆ ਆ ਪੱਕੀ ਪਾਉਣ ਵਾਲਾ ਓਏ।
ਓਏ ਇਹ ਚ ਆਪਾਂ ਕਾਲੀ ਨਾਗਣੀ ਲਿਆ ਕਰਾਂਗੇ ਪਾ ਕੇ। ਓਏ ਇੱਕ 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 ਆਈਡੀਆ ਹੋਰ ਮਿਲ ਗਿਆ। ਓਏ ਆ, ਓਏ ਆ ਦੇ, ਆ ਦੇ, ਆ ਦੇ ਇੱਥੇ।
ਓਏ ਆ ਦੇਖ, ਆ ਦੇਖ, ਇਹ ਕਾਹਦੇ ਵਾਲਾ ਓਏ? ਓਏ ਓਏ
ਇਹ ਤਾਂ ਕੋਈ ਨਾ ਕਤੇ ਸੱਪ ਸੁੱਪ ਨਿਕਲ ਆਵੇ। ਹਾਏ
ਸੱਪ ਸੱਪ ਦੀ ਖੱਡ ਆ ਇਹਦਾ। ਇਹ ਲਿਆ ਉਰੇ ਤੇਲ ਪੈਂਦਾ ਓਏ।
ਦਾ ਖੱਡਾ ਸੱਪ ਦੀ।
ਖੜ ਜਾ ਖੜ ਜਾ, ਮੈਨੂੰ ਥੱਲੇ ਦੇਖਣ ਦੇ।
ਆਏ ਹੈ ਓਏ, ਇਹਦਾ ਵਾਲਾ ਚੋਣ ਹੈ।
ਓਏ ਮੇਰੀ ਗੱਲ ਸੁਣੋ, ਗੱਲ ਸੁਣੋ ਓਏ, ਫਿਰ ਸੋਥੋਂ ਮੈਂ ਤੋਂ ਕਹਾਉਂਗੇ ਤੁਸੀਂ ਸਾਲਿਓ ਸੈਰ ਚ ਆਏ ਹੋ ਤੁਸੀਂ, ਉਰੇ ਆਮਲੀਆਂ ਵਾਲੀਆਂ ਗੱਲਾਂ ਨਾ ਕਰੋ, ਜੇ ਕਿਸੇ ਨੇ ਸੁਣ
ਚੱਲ ਕੋਈ ਨਾ, ਹੁਣ ਉਹਨੂੰ ਪੁੱਛਦੇ ਆ।
ਓਏ ਤਾਂ ਵਾਲਾ ਚੋਣਾ ਲੱਗੀ ਜਾਂਦਾ ਮੈਨੂੰ, ਮੈਂ ਤਾਂ ਇਹ ਛੇਤੀ ਜਾਊ।
ਲੈਣਾ। ਓਏ ਮੇਰੀ ਗੱਲ ਸੁਣੋ ਓਏ। ਓਏ ਓਏ ਸੜਿਆ ਸੜਿਆ, ਇਹ ਜਨਾਨੀ ਨਹੀਂ ਬੰਬੂ ਕਾਟਾ ਮੋਟਰਸਾਈਕਲ ਆ।
ਸੜਾ ਕਹਿੰਦਾ ਯਾਰ ਆਪਾਂ ਨੂੰ, ਸੜਾ ਕਹਿੰਦਾ ਯਾਰ।
ਹਾਂ, ਮੈਂ ਤਾਂ ਫੀਲਿੰਗ ਲੈ ਗਿਆ ਸੀ।
ਤੁਸੀਂ ਫਿਰ ਮੈਂ ਮੇਰੀ ਗੱਲ ਸੁਣੋ ਇੱਕ, ਠੀਕ ਆ?
ਨਾ ਫਿਰ
ਤੁਹਾਨੂੰ ਸੁਣਾਉਣਾ ਮੈਂ ਗੱਲ। ਤੁਸੀਂ ਆਏ ਹੋਏ ਹੋ ਸ਼ਹਿਰ 'ਚ ਹੁਣ, ਉਰੇ ਪੇਂਡੂਆਂ ਵਾਲੀਆਂ ਗੱਲਾਂ ਨਾ ਕਰੋ, ਵਧੀਆ ਗੱਲਾਂ ਜੀਆਂ ਕਰੋ।
ਓਏ ਇਹਦੇ ਵਿੱਚ ਮੂੰਹ ਦੀ ਨਾ ਮੂੰਹ।
ਮੂੰਹ ਜੇ ਤੇਰਾ ਬੂਥੜ ਵੀ ਦੀਂਦਾ, ਇਹਦਾ ਤੇਰਾ ਬੂਥੜ ਵੀ ਦੀਂਦਾ, ਉਹ ਕਿੰਨਾ ਸੋਹਣਾ ਲੱਗਦਾ ਤੂੰ ਤਾਂ ਓਏ।
ਉਹ ਮੈਂ ਵੀ ਦੇਖ ਲਾਂ, ਮੈਂ ਤਾਂ ਕਦੇ ਦੇਖਿਆ ਹੀ ਨਹੀਂ। ਆਏ ਹਾਏ ਹੋਏ ਹੋਏ ਓਏ ਹੋਏ ਓਏ ਹੋਏ ਓਏ, ਮੈਂ ਤਾਂ ਸੋਹਣਾ ਹੀ ਵਾਲਾ ਹੈ।
ਮੇਰੀ ਗੱਲ ਸੁਣੋ, ਤੁਹਾਨੂੰ ਚਲਾਉਣਾ ਆਉਂਦਾ?
ਮੇਰਾ ਤਾਂ ਵਿਆਹ ਹੋਊ।
ਆਏ ਚਲਾਉਂ, ਦੇਖੀ ਤੂੰ, ਮੈਂ ਦੇਖੀ ਚਲਾ ਕੇ ਦਿਖਾ ਤੈਨੂੰ। ਆ ਦੇਖੀ,
ਓਏ ਸੜਿਆ ਓਏ, ਐ ਨਹੀਂ ਚੱਲਦਾ ਇਹ, ਐ ਨਹੀਂ ਚੱਲਦਾ ਇਹ, ਇਹਦਾ ਹੋਰ ਹਿਸਾਬ ਨਾਲ ਚਲਾਉਣਾ ਆਉਂਦਾ ਤੈਨੂੰ?
ਬੀਬੀ ਵੀ ਤੇਰੀ ਉਹ ਚਲੇ ਨੂੰ ਦੇਖ ਦਿੱਤਾ ਤੀ।
ਆਉਂਦਾ ਉਹ ਭੋਲਿਆ?
ਮੈਂ ਚਲਾਇਆ ਤਾਂ ਹੈ ਨਹੀਂ ਕਦੇ, ਚਲਾ ਕੇ ਦੇਖਾਂ।
ਮੈਂ ਮੈਂ ਜਾ ਕਲੇ ਦੇ ਮੰਗ ਲੈ।
ਖੜ ਜਾ ਖੜ ਜਾ ਖੜ ਜਾ।
ਓਏ ਐ ਤਾਂ ਸਾਲਿਆ ਤੀਵੀਆਂ ਬਹਿੰਦੀਆਂ ਹੁੰਦੀਆਂ ਨੇ,
ਓਏ ਤੇਰੀ, ਹਾਂ ਓਏ,
ਆਏ,
ਹੋਰ ਐ ਤੀਵੀਆਂ ਬਹਿੰਦੀਆਂ ਨੇ।
ਤੂੰ ਉਤਰ ਜਾ
ਓਹੋ ਯਾਰ, ਤੈਨੂੰ ਮੈਨੂੰ ਦੱਸਣਾ ਤੀ, ਮੈਂ ਕਿਵੇਂ ਬੈਠਾ ਕਰਾਂ ਫਿਰ?
ਓਏ ਇਹ ਚ ਤੇਲ ਨਹੀਂ ਹੈਗਾ, ਤੇਲ ਨਹੀਂ ਹੈਗਾ ਸੱਚੋਂ।
ਤੇ
ਉਹ ਮੈਨੂੰ ਕਹਿ ਕੇ ਗਿਆ ਸੀ ਦੁਕਾਨ ਵਾਲਾ ਵੀ ਤੇਲ ਨਹੀਂ ਹੈਗਾ।
ਓਏ
ਓਏ ਉਹ ਡੇਕ ਨਾ ਦਿਓ ਭਾਈ, ਪੈਸੇ ਭਰਾ ਲੈਣਗੇ ਆਪਣੇ ਤੋਂ।
ਉਹ ਤੇਰੀ, ਉਹ ਉਹ ਡਿੱਗ ਨਾ ਜਾਵੇ, ਮੈਂ ਕਹਾ ਸੰਦਾ ਬਈ ਪੈਸੇ ਨਾ ਲੱਗ ਜਾਣ।
ਹੋਰ ਹੋਰ ਪੈਸੇ ਭਰਾ ਲੈਣਗੇ, ਪੈਸੇ ਭਰਾ ਲੈਣਗੇ, ਭਰਾ ਭਰਾ ਬਸ ਤੇਲ ਪਵਾ ਕੇ ਲਿਆਓ ਪਹਿਲਾਂ ਇਹਦੇ।
ਓਹੋ ਉਹ ਖਰਚਾ ਖਰਚਾ, ਤੈਨੂੰ ਮੈਂ ਤੇਲ ਕਿੱਥੇ ਪਊਗਾ?
ਹੂੰ ਹਾਂ ਹਾਂ ਮੈਨੂੰ ਤੂੰ ਤੁਸੀਂ ਤੁਸੀਂ ਆਪ ਦੇਖੋ, ਮੈਨੂੰ ਘੱਟ ਹੀ ਹਿਸਾਬ, ਮੈਨੂੰ ਵੱਡੀਆਂ ਗੱਡੀਆਂ ਗੁੱਡੀਆਂ ਦਾ ਹਿਸਾਬ ਆਗਾ, ਇਹਨਾਂ ਦਾ ਘੱਟ ਹਿਸਾਬ ਆਗਾ।
ਤੈਨੂੰ ਤਾਂ ਪਰ ਪਤੀ ਹੂ ਕੋਈ ਨਾ ਕਰਾ। ਉਹ ਨਾ ਦੇਖੀ, ਉਹ ਇੱਥੋਂ ਸੱਪ ਜਾ ਕੱਢਦੇ ਹੋਣਗੇ, ਊਂ ਨਾ ਕਤੇ ਨਿਕਲਿਆ ਵੇ ਕਤੇ ਊਂ।
ਓਏ ਬੋਲੀ, ਉਰੇ ਆ ਉਰੇ ਆ ਉਰੇ ਆ। ਆਹੀ ਆ ਜਾਂਦੀ ਆ ਪੈਪ ਵਾਲੀ ਤੇਲ ਵਾਲੀ ਨਾੜ, ਨਾੜ ਤੇਲ ਵਾਲੀ।
ਓਏ ਆ ਜਾ ਕੇ ਸ਼ੂ ਸ਼ੂ ਸ਼ੂ। ਓਏ ਆ ਦੇ, ਆਏ ਹਾਏ, ਓਏ ਇਹੀ ਹੋ, ਇਹਦੀਆਂ ਨਾੜੀਆਂ ਨੇ ਆਪਣੇ ਵਾਂਗੂ।
ਉਹ ਯਾਦ ਹੈ ਓਏ, ਸਲੈਂਸਰ ਕਿੱਥੇ ਆ ਇਹਦੇ?
ਉਸ ਲਈ ਸਨੀ ਤੂੰ ਆ ਜਾ ਤਾਂ।
ਓਏ ਇਹਦਾ ਗੱਲ ਹੋ ਗਈ, ਸਿਖਾ ਤਾਂ ਤੁਹਾਨੂੰ ਮੈਂ ਦਿਉ। ਮੇਰੀ ਗੱਲ ਹੁਣ ਤੇਲ ਵੀ ਪਾ ਲੈ, ਮੈਂ ਇਹਨਾਂ ਨੂੰ ਪੁੱਛਦਾ ਫੋਨ ਕਰਕੇ ਬਾਈ ਨੂੰ, ਠੀਕ ਆ?
ਮੈਨੂੰ ਲੱਗਦਾ ਤੇਲ ਇੱਥੇ ਪੈਂਦਾ ਫਿਰ।
ਤੇ ਤੇਲ ਤਾਂ ਹਾਂ।
ਲੱਭਤਾ ਨਾ ਜੱਟ ਨੇ, ਐਂ ਲੱਭਦਾ।
ਓਏ ਉਹ ਸੜੇ ਜਗਾੜੀ ਹੁੰਦੇ ਨੇ, ਪਤਾ ਤੁਹਾਨੂੰ?
ਹਾਂ ਫਿਰ ਤਾਂ ਹੀ ਤਾਂ ਜੁਗਾੜ ਲਾਤਾ।
ਬਸ ਤੁਹਾਨੂੰ ਮੈਂ ਉਹਨੂੰ ਫੋਨ ਕਰਦਾ। Hello hello hello, Ram Ram ji.
ਕੀ ਹਾਲ ਆ ਬਾਬੂ? ਆ ਮੋਟਰਸਾਈਕਲ ਲੈਣ ਆਈ ਤੀ ਜੇ।
ਅੱਜ ਤਾਂ ਫਿਰ ਬੰਬੂ ਭੈਣ।
ਕਿੰਨਾ ਕੁ ਟਾਈਮ ਲੱਗੂ?
ਫੋਨ ਲਾਉਣਾ ਇਹਨੂੰ ਪੁੱਛਦਾ ਮੈਂ।
ਬਸ ਫਿਰ।
ਆ ਮੋਟਰਸਾਈਕਲ ਲੈਣ ਦੀ ਕਿੰਨੇ ਦਾ? ਪੈਂਹਠ ਹਜ਼ਾਰ ਦਾ।
ਉਹ ਪੁਆਇੰਟ ਪੂੰਟ ਤਾਂ ਨਹੀਂ ਅਸੀਂ ਲੈਂਦੇ, ਇੰਨਾ ਮਹਿੰਗਾ ਸੰਦ।
ਪੈਂਹਠ ਹਜ਼ਾਰ ਰੁਪਈਆ ਨਹੀਂ ਹੈਗਾ ਸਾਡੇ ਲਵੇ।
ਬੋਤਲ ਲਈ ਆਪਾਂ।
ਉਹਦਾ ਦੇਸੀ ਬੰਦੇ ਨੇ ਘੱਟੋ ਘੱਟ ਕਿੰਨਾ?
ਹੋਰ
ਸਤਵੰਜਾ ਹਜ਼ਾਰ। ਸਤਵੰਜਾ ਦਾ ਬਾਲਾ ਸਤਵੰਜਾ।
ਬੋਲਾ ਯਾਰ।
ਚੱਲ ਫਿਰ ਅਸੀਂ ਤਾਂ ਦੇਖ ਦੂਖ ਕੀ ਖੁਸ਼ ਹੋ ਗਏ।
ਓਏ, ਦੋ ਦਿਨ ਮਾਲ ਛੱਡਣਾ ਪਊਗਾ ਮਗਰ।
ਮੇਰੀ ਗੱਲ ਸੁਣੋ ਇੱਕ ਓਏ, ਮੇਰੀ ਗੱਲ ਸੁਣੋ ਇੱਕ ਓਏ।
ਕ- ਇੱਕ ਮਿੰਟ ਦੀ ਗੱਲ ਸੁਣ।
ਜੇ ਤਾਂ ਤੁਸੀਂ ਲੈਣਾ ਮੋਟਰਸਾਈਕਲ, ਫੇਰ ਤਾਂ ਆਪਦੇ ਨਸ਼ੇ ਪੱਤੇ ਘਟਾ ਦਿਓ। ਫੇਰ ਤਾਂ ਆਪਾਂ ਸਤਵੰਜਾ ਹਜ਼ਾਰ ਦਾ ਅੱਜ ਲੈ ਜਾਂਦੇ ਹੱਕ ਕੇ, ਕਿਸ਼ਤਾਂ ਦੀਆਂ ਭਰੀ ਚੱਲੋ ਮਹੀਨੇ ਬਾਅਦ।
ਜਾ।
ਫੇਰ ਤੂੰ ਦੱਸ, ਨਸ਼ਾ ਛੱਡ ਦੇਂਗਾ ਤੂੰ?
ਓਏ ਜੱਸੇ ਬਈ, ਤੂੰ ਸਾਡੇ ਨਾਲ ਨਸ਼ੇ ਦੀ ਢਾਇਆ ਕਰ ਲੈ।
ਹਾਂ, ਦਾਰ ਦੂਰ ਨਸ਼ੇ ਦੀ ਕੋਈ ਲਿਹਾਜ਼ ਨਹੀਂ। ਮੈਂ ਯਾਰ ਕਿੱਥੋਂ ਕਰੂੰ ਯਾਰ, ਮੈਂ ਤਾਂ ਆਪ ਯਾਰ ਸੜਾ ਸੜਾ ਬੰਦਾ ਯਾਰ, ਕੋਈ ਕਮਾਉਣ ਵਾਲੀ ਕੋਈ ਵਾਸਤਾ ਨਹੀਂ ਯਾਰ, ਬਸ ਇੱਧਰ
ਯਾਰ ਕਹਿ ਯਾਰ ਇਹਨੂੰ।
ਫਿਰ ਐਂ ਕਰ, ਐਂ ਕਰ, ਅਸੀਂ ਇਹ ਕਰਦਾ ਦੋ ਕੁ ਮਹੀਨੇ ਛੱਡ ਦਾਂਗੇ।
ਉੱਧਰ। ਹੂੰ ਹੂੰ
ਜਿਹੜਾ ਤੇਰੇ ਵਾਲਾ ਮਾਲ ਆ, ਤੂੰ ਕਹਿੰਦਾ ਪੰਜ ਦਿਨ ਚਲਾਉਂਦਾ,
ਹੂੰ
ਹਾਂ,
ਕਿਵੇਂ ਨਾ ਕਰਕੇ ਉਹਨੂੰ ਥੋੜਾ ਘਟਾ ਦਾਂਗੇ ਅਸੀਂ, ਦਸ ਦਿਨ ਚਲਾ ਲਿਆ ਕਰਾਂ। ਕੇਰਾਂ ਲਿਆ ਦੇ।
ਮਾਲ ਤਾਂ ਨਾ ਤੁਹਾਨੂੰ ਫਿਰ ਦੋ ਕੁ ਮਹੀਨਾ ਬਾਅਦ ਹੀ ਮਿਲੂ। ਹੁਣ ਤਾਂ ਗੇੜਾ ਉਹਦੀ ਲਾਊ ਤੁਹਾਡਾ ਜੱਸਾ ਬਾਈ। ਮੈਂ ਤਾਂ ਕਿਸੇ ਨਾਲ ਗੱਡੀ ਤੇ ਜਾਂਦਾ ਹੁੰਨਾ ਯਾਰ, ਉਹਨਾਂ ਨਾਲ ਗੱਡੀ ਗੁੱਡੀ ਇੱਧਰ ਉੱਧਰ ਮਾਂਗਰ ਜੇ ਕਰਾ ਦੇਣਾ, ਮੂਹਰੇ ਜੇ ਕਰਾ ਦੇਣਾ, ਐਂ ਟਾਈਮ ਪਾਸ ਹੋਈ ਜਾਂਦਾ ਬਸ।
ਉਹ ਗੱਡੀ ਉਹ ਅਸੀਂ ਨੇ ਦੇਖੀ ਤੀ ਇੱਕ ਦਿਨ, ਆਪਾਂ ਨੇ ਦੇਖੀ ਤੀ।
ਗੱਡੀ ਛੱਡੋ ਯਾਰ, ਤੁਸੀਂ ਹੁਣ ਮੋਟਰਸਾਈਕਲ ਲੈਣਾ ਨਹੀਂ ਮਹਿੰਗਾ?
ਦੇਖੀ ਤੀ ਮੋਟਰ ਨਾ ਲੈਣਾ, ਬੰਬੂ ਕਾਟ ਲਊ ਮੈਂ
ਮਹਿੰਗਾ ਬੜਾ।
ਫਿਰ ਪੈਸੇ ਲਿਆਓ ਮੈਨੂੰ ਬਾਣੀਆਂ ਕਹੇ ਫੋਨ ਕਰੂ ਦੁਬਾਰੇ।
ਤਾਂ। ਬਸ
ਬਸ ਚੱਲਦੇ ਆ ਫਿਰ ਆਪਾਂ। ਓਕੇ ਬਾਏ।
ਝੋਟੀ ਹੋਰ ਵੇਚਣਾ?
ਹਾਂ, ਝੋਟੀ ਵੇਚਦੀ ਤੁਹਾਡੇ ਨਾਲ ਦੀ, ਉਹ ਦੂਜਿਆਂ ਦੀ।
ਓਏ, ਉਹ ਬਾਈ ਦੁੱਧ ਕੇ
ਓਏ ਉਹ ਜੀਤੇ ਕੀ ਝੋਟੀ ਵੇਚਦੇ।
ਉਹ ਖੋਲ ਕੇ ਵੇਚ ਦੇਣਾ, ਖੋਲ ਕੇ ਵੇਚ ਦੇਣਾ।
ਓਏ ਹਾਂ, ਜੀਤੇ ਕੀ ਝੋਟੀ ਵੇਚਦੀ। ਓਏ ਕੱਲ ਨੂੰ ਆਵਾਂਗੇ।
ਬਈ ਉਹ ਉਹ ਦੁੱਧ ਕੇ ਪੀਣੀ ਹੁੰਦਾ ਨਾ, ਛੋਟੇ ਛੋਟੇ ਜਵਾਕ ਨੇ।
ਓਏ ਓਏ ਓਏ, ਰਾਤ ਨੂੰ ਵੇਚਦੇ, ਉਹਨਾਂ ਨੂੰ ਕਿਹੜਾ ਪਤਾ ਲੱਗਦਾ। ਝੋਟੀ ਵੇਚ ਦੋ ਜੀਤੇ ਕੀ।
ਐਂ ਕਰ, ਐਂ ਕਰ, ਚੱਲ ਫਿਰ ਆਪਾਂ ਖੋਲ ਕੇ ਲਿਆਉਣੇ, ਅੱਜ ਹੀ ਵੇਚ ਕੇ ਆਉਣਾ।